ਅਮਰੀਕਾ ਦੇ ਟੈਰਿਫ ਅਟੈਕ ਨੇ ਹਿਲਾ ਕੇ ਰੱਖ ਦਿੱਤੇ ਕਈ ਦੇਸ਼। ਕੈਨੇਡਾ ਦੀ ਅਰਥ ਵਿਵਸਥਾ ਤੇ ਪੈ ਰਿਹਾ ਡੂੰਘਾ ਅਸਰ। ਕੈਨੇਡੀਅਨ ਲੋਕਾਂ ਨੇ ਅਮਰੀਕਾ ਦੇ ਉਤਪਾਦਾਂ ਤੋਂ ਮੋੜਿਆ ਮੂੰਹ। ਅਮਰੀਕਾ ਨੇ ਜਿਵੇਂ ਹੀ ਟੈਰਿਫ ਅਟੈਕ ਕਈ ਦੇਸ਼ਾਂ ਤੇ ਕੀਤਾ ਹੈ, ਤਾਂ ਉਸ ਦੇ ਕਾਰਨ ਕਈ ਦੇਸ਼ਾਂ ਦੀ ਅਰਥ ਵਿਵਸਥਾ ਵੀ ਹਿਲਾ ਕੇ ਰੱਖ ਦਿੱਤੀ ਹੈ। ਅਜਿਹਾ ਹੀ ਹੁਣ ਕੈਨੇਡਾ ਵਿੱਚ ਨਜ਼ਰ ਆ ਰਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਵਪਾਰਕ ਨੀਤੀਆਂ ਨੇ ਕੈਨੇਡਾ ਦੀ ਅਰਥ ਵਿਵਸਥਾ ਤੇ ਡੂੰਘਾ ਅਸਰ ਪਾਇਆ ਹੈ। ਇੱਕ ਫਰਵਰੀ ਵੀਹ ਸੌ ਪੱਚੀ ਨੂੰ ਟਰੰਪ ਨੇ ਕੈਨੇਡਾ ਅਤੇ ਮੈਕਸੀਕੋ ਤੋਂ ਆਯਾਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ, ਜਿਸ ਵਿੱਚ ਊਰਜਾ ਅਤੇ ਮਹੱਤਵਪੂਰਨ ਖਣਿਜਾਂ ਤੇ ਦਸ ਫੀਸਦੀ ਟੈਰਿਫ ਸ਼ਾਮਲ ਸੀ। ਇਸ ਨੇ ਕੈਨੇਡੀਅਨ ਅਰਥਵਿਵਸਥਾ ਨੂੰ ਮੰਦੀ ਦੀ ਸੰਭਾਵਨਾ ਵੱਲ ਧੱਕ ਦਿੱਤਾ ਹੈ, ਜਿਸ ਨਾਲ ਕਾਰੋਬਾਰਾਂ ਅਤੇ ਖਪਤਕਾਰਾਂ ਵਿੱਚ ਅਨਿਸ਼ਚਿਤਤਾ ਵੱਧ ਗਈ ਹੈ। ਬੈਂਕ ਆਫ ਕੈਨੇਡਾ ਦੀਆਂ ਅਨੁਮਾਨਾਂ ਮੁਤਾਬਕ ਇਹਨਾਂ ਟੈਰਿਫਾਂ ਅਤੇ ਕੈਨੇਡਾ ਦੀਆਂ ਜਵਾਬੀ ਟੈਰਿਫਾਂ ਕਾਰਨ ਵੀਹ ਸੌ ਪੱਚੀ ਛੱਬੀ ਦੌਰਾਨ ਕੈਨੇਡੀਅਨ ਅਸਲ ਜੀ ਡੀ ਪੀ ਵਿੱਚ ਤਿੰਨ ਫੀਸਦੀ ਕਮੀ ਆਵੇਗੀ। ਇਹ ਅਰਥ ਵਿਵਸਥਾ ਲਈ ਸਥਾਈ ਨੁਕਸਾਨ ਹੋਵੇਗਾ, ਜਿਸ ਨਾਲ ਨੌਕਰੀਆਂ ਅਤੇ ਕਾਰੋਬਾਰ ਨਿਵੇਸ਼ 'ਤੇ ਅਸਰ ਪਵੇਗਾ। ਟਰੰਪ ਦੀਆਂ ਟੈਰਿਫਾਂ ਦੇ ਜਵਾਬ ਵਿੱਚ ਕੈਨੇਡੀਅਨ ਖਪਤਕਾਰਾਂ ਵਿੱਚ ਕੈਨੇਡੀਅਨ ਖਰੀਦੋ ਅੰਦੋਲਨ ਨੇ ਜ਼ੋਰ ਫੜਿਆ ਹੈ। ਇਸ ਅੰਦੋਲਨ ਨੇ ਕੈਨੇਡੀਅਨ ਉਤਪਾਦਾਂ ਅਤੇ ਸੇਵਾਵਾਂ ਨੂੰ ਤਰਜੀਹ ਦੇਣ ਦੀ ਭਾਵਨਾ ਨੂੰ ਵਧਾਇਆ, ਭਾਵੇਂ ਇਸ ਦਾ ਮਤਲਬ ਉੱਚ ਕੀਮਤਾਂ ਚੁਕਾਉਣਾ ਹੋਵੇ। ਇੱਕ ਇਪਸੋਸ ਪੋਲ ਮੁਤਾਬਕ ਕੈਨੇਡਾ ਡੇ ਤੋਂ ਪਹਿਲਾਂ ਜਾਰੀ ਕੀਤੇ ਗਏ ਸਰਵੇਖਣ ਵਿੱਚ ਬਹੱਤਰ ਫੀਸਦੀ ਕੈਨੇਡੀਅਨਾਂ ਨੇ ਕਿਹਾ ਹੈ ਕਿ ਉਹ ਅਮਰੀਕੀ ਉਤਪਾਦਾਂ ਦੀ ਖਰੀਦ ਤੋਂ ਪਰਹੇਜ਼ ਕਰਨਗੇ, ਜੋ ਫਰਵਰੀ ਦੇ ਮੁਕਾਬਲੇ ਪੰਜ ਫੀਸਦੀ ਵੱਧ ਹੈ। ਇਸ ਤੋਂ ਇਲਾਵਾ ਸਤੱਤਰ ਫੀਸਦੀ ਲੋਕਾਂ ਨੇ ਮੰਨਿਆ ਕਿ ਟਰੰਪ ਦੀਆਂ ਨੀਤੀਆਂ ਕਾਰਨ ਉਹ ਅਮਰੀਕਾ ਬਾਰੇ ਘੱਟ ਸੋਚਦੇ ਨੇ। ਇਹ ਅੰਦੋਲਨ ਖਪਤਕਾਰਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਨੂੰ ਦਰਸਾਉਂਦਾ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਕੈਨੇਡਾ ਅਤੇ ਅਮਰੀਕਾ ਵਿਚਕਾਰ ਵਪਾਰਕ ਤਣਾਅ ਵਧਿਆ ਹੋਵੇ। ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਦੋ ਹਜ਼ਾਰ ਅਠਾਰਾਂ ਵਿੱਚ ਅਮਰੀਕਾ ਨੇ ਕੈਨੇਡੀਅਨ ਸਟੀਲ ਤੇ ਪੱਚੀ ਫੀਸਦੀ ਅਤੇ ਐਲੂਮੀਨੀਅਮ ਤੇ ਦਸ ਫੀਸਦੀ ਟੈਰਿਫ ਲਗਾਏ ਸਨ। ਕੈਨੇਡਾ ਨੇ ਜਵਾਬੀ ਕਾਰਵਾਈ ਵਜੋਂ ਅਮਰੀਕੀ ਸਟੀਲ, ਐਲੂਮੀਨੀਅਮ ਅਤੇ ਫਲੋਰੀਡਾ ਦੇ ਸੰਤਰੇ ਦੇ ਜੂਸ ਵਰਗੇ ਉਤਪਾਦਾਂ ਤੇ ਟੈਰਿਫ ਲਗਾਏ। ਇਹਨਾਂ ਨਿਸ਼ਾਨਿਆਂ ਨੂੰ ਸਿਆਸੀ ਸੁਨੇਹਾ ਦੇਣ ਲਈ ਚੁਣਿਆ ਗਿਆ ਸੀ, ਜਿਵੇਂ ਕਿ ਕੈਂਟਕੀ ਦੀ ਵਿਸਕੀ ਤੇ ਟੈਰਿਫ, ਜੋ ਉਸ ਸਮੇਂ ਦੇ ਸੈਨੇਟ ਨੇਤਾ ਮਿਚ ਮੈਕਕੋਨਲ ਦੇ ਗੜ੍ਹ ਨਾਲ ਜੁੜਿਆ ਸੀ। ਅਜਿਹੀਆਂ ਜਵਾਬੀ ਕਾਰਵਾਈਆਂ ਨੇ ਅਮਰੀਕੀ ਨੀਤੀਆਂ ਤੇ ਦਬਾਅ ਪਾਇਆ ਅਤੇ ਅੰਤ ਵਿੱਚ ਯੂ ਐਸ ਐਮ ਸੀ ਏ ਦੀ ਸਥਾਪਨਾ ਹੋਈ। ਟਰੰਪ ਦੀਆਂ ਨਵੀਆਂ ਟੈਰਿਫਾਂ, ਜੋ ਹੁਣ ਪੈਂਤੀ ਫੀਸਦੀ ਤੱਕ ਵੱਧ ਗਈਆਂ ਨੇ, ਉਹਨਾਂ ਨੇ ਕੈਨੇਡੀਅਨ ਖਪਤਕਾਰਾਂ ਲਈ ਕੀਮਤਾਂ ਵਧਾ ਦਿੱਤੀਆਂ ਨੇ। ਉਦਾਹਰਨਾਂ ਵਜੋਂ ਅਮਰੀਕੀ ਸੰਤਰੇ ਦੇ ਜੂਸ ਤੇ ਜਵਾਬੀ ਟੈਰਿਫਾਂ ਕਾਰਨ ਲੋਬਲਾ ਲਿਮਟਿਡ ਲਿਮਟਿਡ ਦੇ ਮੁੱਖ ਕਾਰਜਕਾਰੀ ਅਧਿਕਾਰੀ ਪਰ ਬੈਂਕ ਨੇ ਚੇਤਾਵਨੀ ਦਿੱਤੀ ਸੀ ਕਿ ਆਉਣ ਵਾਲੇ ਹਫ਼ਤਿਆਂ ਵਿੱਚ ਖਪਤਕਾਰਾਂ ਨੂੰ ਟੈਰਿਫ ਨਾਲ ਜੁੜੀਆਂ ਕੀਮਤਾਂ ਵਿੱਚ ਵਾਧੇ ਦਾ ਸਾਹਮਣਾ ਕਰਨਾ ਪਵੇਗਾ।
ਅਪ੍ਰੈਲ ਵੀਹ ਸੌ ਪੱਚੀ ਵਿੱਚ ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਟੋਰਾਂ ਵਿੱਚ ਖਰੀਦ ਖਰੀਦੇ ਗਏ ਭੋਜਨ ਦੀਆਂ ਕੀਮਤਾਂ ਵਿੱਚ ਤਿੰਨ ਦਸ਼ਮਲਵ ਅੱਠ ਫੀਸਦੀ ਦਾ ਵਾਧਾ ਹੋਇਆ, ਜੋ ਮਾਰਚ ਦੇ ਤਿੰਨ ਦਸ਼ਮਲਵ ਦੋ ਫੀਸਦੀ ਦੇ ਮੁਕਾਬਲੇ ਵਧੇਰੇ ਸੀ। ਖਪਤਕਾਰ ਸਥਾਨਕ ਉਤਪਾਦਾਂ ਵੱਲ ਮੁੜ ਰਹੇ ਨੇ, ਜਿਵੇਂ ਕਿ ਨਿਊ ਬਰੰਜ਼ਵਿਕ ਦੀ ਇਰਵਿੰਗ ਪਰਸਨਲ ਕੇਅਰ ਦੀਆਂ ਰੋਇਲ ਡਾਇਪਰ, ਜਿਨ੍ਹਾਂ ਦੀ ਸਪਲਾਈ ਵਿੱਚ ਚਾਰ ਗੁਣਾ ਵਾਧਾ ਹੋਇਆ ਹੈ। ਕੈਨੇਡੀਅਨ ਖਰੀਦੋ ਅੰਦੋਲਨ ਨੇ ਸਥਾਨਕ ਕਾਰੋਬਾਰਾਂ ਨੂੰ ਉਤਸ਼ਾਹਤ ਕੀਤਾ ਹੈ, ਪਰ ਇਸ ਦੀ ਸਥਿਰਤਾ 'ਤੇ ਸਵਾਲ ਉੱਠ ਰਹੇ ਨੇ। ਕੈਨੇਡੀਅਨ ਰਿਟੇਲ ਵਿਸ਼ਲੇਸ਼ਕ ਥਰੂਸ ਬਿੰਡਰ ਨੇ ਕਿਹਾ ਹੈ ਕਿ ਵਪਾਰਕ ਜੰਗ ਨੇ ਕੈਨੇਡਾ ਨੂੰ ਜਗਾਇਆ ਹੈ, ਪਰ ਸਵਾਲ ਇਹ ਹੈ ਕਿ ਇਹ ਰੁਝਾਨ ਕਿੰਨੀ ਦੇਰ ਚੱਲੇਗਾ। ਕਈ ਮਾਹਿਰਾਂ ਦਾ ਮੰਨਣਾ ਹੈ ਕਿ ਕੈਨੇਡੀਅਨ ਕਿਸਾਨ ਅਤੇ ਨਿਰਮਾਤਾ ਸ਼ਾਰਟ ਟਰਮ ਵਿੱਚ ਮੰਗ ਨੂੰ ਪੂਰਾ ਕਰਨ ਲਈ ਉਤਪਾਦਨ ਵਧਾਉਣ ਦੀ ਸਮਰੱਥਾ ਨਹੀਂ ਰੱਖਦੇ। ਇਸ ਤੋਂ ਇਲਾਵਾ ਜੇਕਰ ਟੈਰਿਫ ਹਟਾਈਆਂ ਜਾਂਦੀਆਂ ਹੈ ਅਤੇ ਅਮਰੀਕਾ ਉਤਪਾਦ ਉਤਪਾਦ ਸਸਤੇ ਹੋ ਜਾਂਦੇ ਨੇ, ਤਾਂ ਖਪਤਕਾਰ ਮੁੜ ਅਮਰੀਕੀ ਉਤਪਾਦਾਂ ਵੱਲ ਵਾਪਸ ਜਾ ਸਕਦੇ ਨੇ। ਕੈਨੇਡਾ ਨੇ ਵਪਾਰਕ ਸਬੰਧਾਂ ਨੂੰ ਵਿਭਿੰਨ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਨੇ, ਜਿਵੇਂ ਕਿ ਯੂਰਪੀਅਨ ਯੂਨੀਅਨ ਨਾਲ ਹਥਿਆਰ ਸੌਦੇ, ਤਾਂ ਜੋ ਅਮਰੀਕਾ 'ਤੇ ਨਿਰਭ ਨਿਰਭਰਤਾ ਘੱਟ ਕੀਤੀ ਜਾ ਸਕੇ।